ਸਾਡਾ ਜ਼ਿੰਦਗੀ ਦਾ ਮਾਣ ਆ ਭਰਾ ਸਾਡਾ, ਕਿਤੇ kabaddi ਜਗਤ ਦਾ ਵੱਡਾ ਕਿਤੇ ਖਿਡਾਰੀ ਆ, ਪ੍ਰਤਾਪ ਕੜਿਆਣੇ ਵਾਲਾ ਭਰਾ ਸਾਡਾ, ਜਿਹੜਾ ਕਹਿੰਦੇ ਕੱਲ ਬੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਭਰਾ ਦੀ, ਮੇਰੇ ਮਤਲਬ ਐਕਸੀਡੈਂਟ ਹੋਣ ਕਰਕੇ ਸੱਟ ਲੱਗੀ ਆ ਭਰਾ ਦੇ। ਬਹੁਤ ਵੱਡਾ ਕਹਿੰਦੇ ਮੇਰੇ ਮਤਲਬ ਖਿਡਾਰੀ ਆ kabaddi ਜਗਤ ਦਾ ਪ੍ਰਤਾਪ ਕਡਿਆਣੇ ਵਾਲਾ ਵੀਰ ਆ, ਔਰ ਕਹਿੰਦੇ ਹਸਪਤਾਲ ਦੇ ਵਿੱਚ ਜਿਹੜਾ ਐਡਮਿਟ ਆ ਵੀਰ। ਸਾਰੇ ਵੀਰਾਂ ਨੂੰ ਬੇਨਤੀ ਆ, ਕ੍ਰਿਕਟ ਜਗਤ ਨੂੰ, kabaddi ਜਗਤ ਨੂੰ, ਜਿਹੜੇ ਜਿਹੜੇ ਵੀ ਖੇਡਾਂ ਨੂੰ ਪਿਆਰ ਕਰਦੇ ਆ, ਉਹ ਭਰਾ ਦੀ ਸਿਹਤ ਯਾਬੀ ਲਈ ਇੱਕ ਜ਼ਰੂਰ ਸੱਚੇ ਦਿਲੋਂ ਸੱਚੀ ਰੂਹ ਨਾਲ ਇੱਕ ਅਰਦਾਸ ਕਰੋ ਪ੍ਰਮਾਤਮਾ ਦੇ ਅੱਗੇ ਤਾਂ ਕਿ ਵੀਰ ਸਾਡਾ ਔਰ ਕਰੇ ਐਨ ਜਲਦੀ ਇਹਨਾਂ ਗਰਾਊਂਡਾਂ ਵਿੱਚ ਜਿਹੜਾ ਵਾਪਸੀ ਕਰੇ। ਅਰਦਾਸ ਦੀ ਬਹੁਤ ਵੱਡੀ ਜਿਹੜੀ ਤਾਕਤ ਹੁੰਦੀ ਹੈ ਮੇਰੇ ਪੰਜਾਬੀ ਵੀਰਿਓ। ਜੇ ਮੈਂ ਗੱਲ ਕਰਾਂ, ਸਭ ਤੋਂ ਵੱਡੀ ਜਿਹੜੀ ਤਾਕਤਵਰ ਚੀਜ਼ ਇਸ ਧਰਤੀ ਉੱਪਰ ਕਹਿੰਦੇ ਲੋਹਾ ਹੁੰਦੀ ਆ, ਜਿਹੜੀ ਹਰ ਚੀਜ਼ ਨੂੰ ਕੱਟ ਦਿੰਦੀ ਆ। ਤੇ ਲੋਹੇ ਤੋਂ ਵੀ ਵੱਧ ਜਿਹੜੀ ਤਾਕਤਵਰ ਚੀਜ਼ ਆ, ਉਹ ਮੇਰੇ ਪੰਜਾਬੀ ਵੀਰੋ ਅੱਗ ਆ, ਜਿਹੜੀ ਕਦੇ ਲੋਹੇ ਨੂੰ ਵੀ ਪਿਘਲਾ ਦਿੰਦੀ ਆ। ਜੀ ਜੇ ਅੱਗ ਤੋਂ ਵੱਧ ਤਾਕਤਵਰ ਚੀਜ਼ ਦੀ ਮੈਂ ਗੱਲ ਕਰਾਂ ਤਾਂ ਉਹ ਇਸ ਧਰਤੀ ਉੱਪਰ ਜਿਹੜਾ ਪਾਣੀ ਆ, ਜਿਹੜਾ ਕਹਿੰਦੇ ਅੱਗ ਨੂੰ ਵੀ ਬੁਝਾ ਦਿੰਦਾ ਮੇਰੇ ਪੰਜਾਬੀ ਵੀਰੋ। ਜੇ ਪਾਣੀ ਤੋਂ ਵੱਧ ਤਾਕਤਵਰ ਦੀ ਚੀਜ਼ ਮੈਂ ਗੱਲ ਕਰਾਂ ਤਾਂ ਇਸ ਧਰਤੀ ਉੱਪਰ ਇਨਸਾਨ ਆ, ਜਿਹੜਾ ਕਦੇ ਪਾਣੀ ਨੂੰ ਵੀ ਪੀ ਜਾਂਦਾ ਮੇਰੇ ਵੀਰੋ। ਤੇ ਜੇ ਕਦੇ ਇਨਸਾਨ ਤੋਂ ਵੱਧ ਤਾਕਤਵਰ ਦੀ ਚੀਜ਼ ਗੱਲ ਕਰਾਂ ਤਾਂ ਉਹ ਮੌਤ ਆ, ਜਿਹੜੀ ਇਨਸਾਨ ਨੂੰ ਵੀ ਖਤਮ ਕਰ ਦਿੰਦੀ ਆ। ਤੇ ਜੇ ਮੌਤ ਤੋਂ ਵੱਧ ਤਾਕਤਵਰ ਚੀਜ਼ ਦੀ ਗੱਲ ਕਰਾਂ ਮੇਰੇ ਵੀਰੋ, ਉਹ ਅਰਦਾਸ ਆ, ਜਿਹੜੀ ਸੱਚੇ ਮਨੋਂ ਸੱਚੇ ਦਿਲੋਂ ਉਸ ਵਾਹਿਗੁਰੂ ਦੇ ਚਰਨਾਂ ਅਗਰ ਕੀਤੀ ਜਾਵੇ ਤਾਂ ਮੌਤ ਤੇ ਸਮੇਂ ਨੂੰ, ਮਾੜੇ ਸਮੇਂ ਨੂੰ ਵੀ ਜਿਹੜੀ ਕਹਿੰਦੇ ਟਾਲ ਦਿੰਦੀ ਆ। ਤਾਂ ਸਾਰੇ ਵੀਰਾਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਸੱਚੇ ਦਿਲੋਂ ਤੇ ਸੱਚੀ ਰੂਹ ਵੱਲੋਂ ਉਸ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਿਓ ਕਿ ਭਰਾ ਸਾਡਾ ਕਦੇ ਪ੍ਰਤਾਪ ਕਨਿਆਣੇ ਵਾਲਾ ਵੀਰ ਆ, ਜਿਹੜਾ ਕਿ ਜਲਦੀ ਠੀਕ ਹੋਵੇ, ਇਹਨਾਂ ਗਰਾਊਂਡਾਂ ਦੇ ਵਿੱਚ ਵਾਪਸੀ ਕਰੇ। ਔਰ ਮੈਂ ਸਾਰੀ ਕ੍ਰਿਕਟ ਜਗਤ ਤੇ kabaddi ਜਗਤ ਤੇ ਖੇਡ ਪ੍ਰੇਮੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਭਰਾ ਦੀ ਸਿਹਤ ਯਾਬੀ ਲਈ ਇੱਕ ਜ਼ਰੂਰ ਸੱਚੇ ਮਨੋਂ ਤੇ ਸੱਚੇ ਦਿਲੋਂ ਅਰਦਾਸ ਕਰਿਓ। ਲਓ ਇੱਕ ਤਗੜੇ।